jantar-mantar 'ਤੇ 'ਜਨਤਾ ਦੀ ਅਦਾਲਤ' 'ਚ ਬੋਲੇ ਸਾਬਕਾ CM Kejriwal, ਕਿਹਾ ਮੈਨੂੰ CM ਦੀ ਕੁਰਸੀ ਦੀ ਨਹੀਂ ਭੁੱਖ। ਕੇਜਰੀਵਾਲ ਨੇ ਕਿਹਾ, ਅੱਜ ਦਿੱਲੀ 'ਚ ਰਹਿਣ ਲਈ ਮੇਰੇ ਕੋਲ ਘਰ ਵੀ ਨਹੀਂ, ਮੈਂ ਸਿਰਫ ਇੱਜ਼ਤ ਕਮਾਈ, ਪੈਸਾ ਨਹੀਂ। ਦਿੱਲੀ ਦੇ jantar-mantar ਤੇ ਐਤਵਾਰ ਯਾਨੀ ਕਿ ਅੱਜ ਆਮ ਆਦਮੀ ਪਾਰਟੀ ਨੇ ਜਨਤਾ ਦੀ ਅਦਾਲਤ ਪ੍ਰੋਗਰਾਮ ਦਾ ਆਯੋਜਨ ਕੀਤਾ। ਜਨਤਾ ਦੀ ਅਦਾਲਤ ਨੂੰ ਸੰਬੋਧਿਤ ਕਰਦਿਆਂ ਸਾਬਕਾ CM Kejriwal ਨੇ ਕਿਹਾ ਕਿ ਦਸ ਸਾਲ ਬਾਅਦ ਮੈਂ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਮੁੱਖ ਮੰਤਰੀ ਆਵਾਸ ਵੀ ਛੱਡ ਦੇਵਾਂਗਾ। ਅੱਜ ਦਿੱਲੀ ਦੇ ਵਿੱਚ ਰਹਿਣ ਲਈ ਮੇਰੇ ਕੋਲ ਘਰ ਵੀ ਨਹੀਂ ਹੈ। ਕੇਜਰੀਵਾਲ ਨੇ ਕਿਹਾ, ਮੈਂ ਅਸਤੀਫਾ ਇਸ ਲਈ ਦਿੱਤਾ ਕਿਉਂਕਿ ਮੈਨੂੰ CM ਦੀ ਕੁਰਸੀ ਦੀ ਭੁੱਖ ਨਹੀਂ। ਅਸੀਂ ਦੇਸ਼ ਦੀ ਸਿਆਸਤ ਬਦਲਣ ਆਏ ਸੀ। ਕੇਜਰੀਵਾਲ ਨੇ ਕਿਹਾ, ਮੈਂ ਭ੍ਰਿਸ਼ਟਾਚਾਰ ਕਰਨ ਜਾਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ ਲਈ ਸਿਆਸਤ ਵਿੱਚ ਨਹੀਂ ਆਇਆ ਹਾਂ। ਮੈਂ ਅਸਤੀਫਾ ਇਸ ਲਈ ਦਿੱਤਾ ਕਿਉਂਕਿ ਮੈਂ ਭ੍ਰਿਸ਼ਟਾਚਾਰ ਦੇ ਦੋਸ਼ੀਆਂ ਤੋਂ ਦੁਖੀ ਹੋਇਆ। ਮੈਂ ਸਿਰਫ ਇੱਜ਼ਤ ਕਮਾਈ ਹੈ, ਪੈਸਾ ਨਹੀਂ। ਪਿਛਲੇ ਦਸ ਸਾਲਾਂ 'ਚ ਸਿਰਫ ਪਿਆਰ ਇਕੱਠਾ ਕੀਤਾ, ਇਸ ਲਈ ਲੋਕ ਮੈਨੂੰ ਰਹਿਣ ਲਈ ਆਪਣਾ ਘਰ ਦੇ ਰਹੇ ਨੇ। ਦਿੱਲੀ ਦੇ ਕਈ ਲੋਕਾਂ ਦਾ ਮੈਸੇਜ ਆਇਆ ਕਿ ਤੁਸੀਂ ਮੇਰੇ ਘਰ ਦੇ ਵਿੱਚ ਆ ਕੇ ਰਹੋ। ਕੇਜਰੀਵਾਲ ਨੇ ਕਿਹਾ ਕਿ ਨਰਾਤੇ ਸ਼ੁਰੂ ਹੋਣ ਵਾਲੇ ਨੇ ਤੇ ਨਰਾਤੇ ਸ਼ੁਰੂ ਹੋਣ ਤੇ ਮੈਂ ਮੁੱਖ ਮੰਤਰੀ ਆਵਾਸ ਵੀ ਛੱਡ ਦੇਵਾਂਗਾ ਤੇ ਤੁਹਾਡੇ ਘਰਾਂ ਦੇ ਵਿੱਚ ਆ ਕੇ ਹੀ ਰਹਾਂਗਾ। ਆਪਣੇ ਸੰਬੋਧਨ ਵਿੱਚ ਕੇਜਰੀਵਾਲ ਨੇ ਕਿਹਾ, ਮੈਂ ਇੱਥੇ ਤੁਹਾਨੂੰ ਇਹ ਪੁੱਛਣ ਆਇਆ ਹਾਂ ਕਿ ਤੁਹਾਨੂੰ ਲੱਗਦਾ ਹੈ ਕਿ ਕੇਜਰੀਵਾਲ ਚੋਰ ਹੈ ਜਾਂ ਉਹ ਲੋਕ ਚੋਰ ਨੇ ਜਿਨ੍ਹਾਂ ਨੇ ਮੈਨੂੰ ਜੇਲ੍ਹ ਭੇਜਿਆ? ਮੈਨੂੰ ਚੋਰ ਅਤੇ ਭ੍ਰਿਸ਼ਟਾਚਾਰੀ ਕਿਹਾ ਜਾਂਦਾ ਹੈ ਤਾਂ ਇਸ ਗੱਲ ਦਾ ਮੈਨੂੰ ਫਰਕ ਪੈਂਦਾ ਹੈ। ਮੈਂ ਬਹੁਤ ਦੁਖੀ ਹਾਂ, ਇਸ ਲਈ ਅਸਤੀਫਾ ਦਿੱਤਾ। ਮੈਂ ਨੇਤਾ ਨਹੀਂ ਹਾਂ, ਮੇਰੀ ਮੋਟੀ ਚਮੜੀ ਨਹੀਂ ਹੈ। ਭਾਜਪਾ ਵਾਲੇ ਜਦੋਂ ਮੈਨੂੰ ਚੋਰ ਅਤੇ ਭ੍ਰਿਸ਼ਟਾਚਾਰੀ ਕਹਿੰਦੇ ਹਨ ਤਾਂ ਮੈਨੂੰ ਫਰਕ ਪੈਂਦਾ ਹੈ। ਇਸ ਦੇ ਨਾਲ ਹੀ ਅੱਗੇ ਕੇਜਰੀਵਾਲ ਨੇ ਸੰਬੋਧਿਤ ਕਰਦਿਆਂ ਕਿਹਾ ਕਿ ਭ੍ਰਿਸ਼ਟਾਚਾਰ ਕੀਤਾ ਹੁੰਦਾ ਤਾਂ ਦਸ ਸਾਲਾਂ ਦੇ ਵਿੱਚ ਦਸ ਕੋਠੀਆਂ ਘਰ ਬਣ ਜਾਂਦੇ, ਪਰ ਦਸ ਸਾਲ ਦੇ ਵਿੱਚ ਜਨਤਾ ਦਾ ਪਿਆਰ ਕਮਾਇਆ। ਭ੍ਰਿਸ਼ਟਾਚਾਰ ਦੇ ਦਾਗ ਨਾਲ ਮੁੱਖ ਮੰਤਰੀ ਦੀ ਕੁਰਸੀ ਤੇ ਨਹੀਂ ਬੈਠ ਸਕਦਾ, ਇਸ ਲਈ ਮੈਂ ਅਸਤੀਫਾ ਦੇ ਕੇ ਜਨਤਾ ਦੀ ਅਦਾਲਤ ਦੇ ਵਿੱਚ ਜਾਣਾ ਤੈਅ ਕੀਤਾ। ਇੱਥੇ ਮੌਜੂਦ ਦਿੱਲੀ ਦੀ ਜਨਤਾ ਦੱਸੇ, ਮੈਂ ਬੇਈਮਾਨ ਹੁੰਦਾ ਤਾਂ ਬਿਜਲੀ ਫ੍ਰੀ ਕਰਦਾ, ਬੇਈਮਾਨ ਹੁੰਦਾ ਤਾਂ ਔਰਤਾਂ ਦਾ ਬੱਸ ਕਿਰਾਇਆ ਫ੍ਰੀ ਹੁੰਦਾ, ਬੇਈਮਾਨ ਹੁੰਦਾ ਤਾਂ ਬੱਚਿਆਂ ਦੇ ਸਕੂਲ ਬਣਾਉਂਦਾ, ਬੇਈਮਾਨ ਹੁੰਦਾ ਤਾਂ ਇਲਾਜ ਮੁਫਤ ਕਰਾਉਂਦਾ। ਤਾਂ ਇਹ ਸਭ ਕੁਝ ਦਿੱਲੀ ਦੇ CM ਦੇ ਵੱਲੋਂ ਕਿਹਾ ਗਿਆ। ਅੱਜ ਜਨਤਾ ਦੀ ਅਦਾਲਤ ਦੇ ਵਿੱਚ ਜਨਤਾ ਨੂੰ ਸੰਬੋਧਨ ਕਰਦਿਆਂ ਹੋਇਆਂ ਇਹ ਗੱਲਾਂ ਆਖੀਆਂ ਗਈਆਂ ਨੇ ਅਤੇ ਕਾਰਨ ਦੱਸਿਆ ਗਿਆ ਕਿ ਕਿਉਂ ਉਹਨਾਂ ਨੇ CM ਦੀ ਕੁਰਸੀ ਛੱਡ ਕੇ ਅਸਤੀਫਾ ਦਿੱਤਾ।